ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦੱਸਾਂਗੇ pant ਦੀ ਜੇਬ ਤੇ ਮੋਬਾਈਲ ਜੇਬ ਲਗਾਉਣ ਦਾ ਤਰੀਕਾ, ਕਿਸ ਤਰੀਕੇ ਨਾਲ ਮੋਬਾਈਲ ਜੇਬ ਲੱਗਦੀ ਹੈ ਅਤੇ ਕਿੰਨੇ ਕਿਸ ਤਰੀਕੇ ਨਾਲ ਆਪਾਂ cutting ਕਰਾਂਗੇ ਉਹਦੀ, ਉਹਦੇ ਬਾਰੇ ਦੱਸਾਂਗੇ। ਇਹ ਦੇਖੋ, ਜਿਹੜੇ ਮੈਂ pant ਦੀਆਂ ਦੋ ਕੰਨੀਆਂ ਲਈਆਂ ਗਈਆਂ, ਇਹ ਕੰਨੀ ਦਾ ਆਪਾਂ ਕੋਈ ਹਿਸਾਬ ਨਹੀਂ, ਕਿੰਨੀ ਵੱਧ ਘੱਟ ਜਿੰਨੀ ਰੱਖ ਸਕਦੇ ਆਂਗੇ। ਜਿਹੜਾ ਇਹ ਇਹਦੇ ਆਪਾਂ ਜੇਬ ਲਾਵਾਂਗੇ, ਇਹਦੇ ਸਿੱਧੇ ਪਾਸੇ ਜੇਬ ਲਾਣੀ, ਪੁੱਠੇ ਪਾਸੇ ਜੇਬ ਨਹੀਂ ਲਾਣੀਗੀ। ਇਸ ਚੀਜ਼ ਦਾ ਧਿਆਨ ਰੱਖਣਾ ਹੈਗਾ। ਜਦੋਂ ਆਪਾਂ ਜੇਬ ਦਾ ਨਿਸ਼ਾਨ ਲਾਣਾ ਹੈਗਾ ਜਿਹੜਾ, ਇੱਥੋਂ ਆਪਾਂ ਘੱਟੋ ਘੱਟ ਢਾਈ ਦਾ ਤਿੰਨ ਇੰਚ ਦਾ ਨਿਸ਼ਾਨ ਲਗਾਵਾਂਗੇ। ਇਸ ਤਰੀਕੇ ਨਾਲ ਨਿਸ਼ਾਨ ਲਗਾ ਲੈਣਾ ਹੈਗਾ। ਹੁਣ ਇਸ ਤੋਂ ਇੱਕ ਪੱਟੀ ਲੈਣੀ ਆ ਆਪਾਂ pant ਦੇ ਕੱਪੜੇ ਵਾਲੀ ਜਿਹੜੀ cutting ਕਰੀ ਵੀ ਹੈਗੀ। ਹੁਣ ਇੱਥੋਂ ਆਪਾਂ ਟਾਂਕਾ ਜਿਹੜਾ ਲਾਣਾ ਹੈਗਾ, ਉਹ ਅੱਧੇ ਪੈਰ ਦਾ ਟਾਂਕਾ ਲਾਣਾ ਇਹਦੇ ਤੇ। ਹੁਣ ਐਸੇ ਤਰੀਕੇ ਨਾਲ ਆਪਾਂ ਦੂਸਰੇ ਪਾਸੇ ਟਾਂਕਾ ਲਾਵਾਂਗੇ ਤੇ ਆਪਾਂ cutting ਕਰ ਦੇਣੀ ਹੈ ਇਹਦੀ। ਇਹ ਜਿਹੜੀ ਹੁਣ ਦੂਜਾ ਕੱਪੜਾ ਲਾਵਾਂਗੇ, ਥੱਲੜੇ ਪਾਸੇ ਰੱਖ ਕੇ ਲਾਣਾ ਹੈਗਾ। ਜਿਹੜੀ ਆਹ ਪਾਸਾ ਸਿੱਧਾ ਹੈਗਾ ਤਾਂ ਇਸ ਥੱਲੇ ਰੱਖ ਲੈਣਾ ਹੈਗਾ, ਪੁੱਠਾ ਪਾਸਾ ਉੱਪਰ ਰੱਖਣਾ ਹੈਗਾ। ਇਹਦੇ ਕੋਲ ਜਿਹੜਾ ਆਪਾਂ ਟਾਂਕਾ ਮਾਰਿਆ ਇਹਦੇ ਉੱਤੇ, ਜਿਹੜਾ ਕੱਪੜੇ ਦਾ ਦਬਾਅ ਜਿਹੜਾ ਦਿੱਤਾ ਆਪਾਂ, ਇਹ ਥੱਲੜੇ ਪਾਸੇ ਨੂੰ ਮੋੜਨਾ ਇਹਨੂੰ ਇਸ ਤਰੀਕੇ ਨਾਲ। ਫਿਰ ਇਹਦੀ ਜਿਹੜਾ ਆਪਾਂ ਜਿੰਨਾ ਟਾਂਕਾ ਚੌੜਾ ਮਾਰਿਆ ਹੈਗਾ, ਉਨਾ ਚੌੜੀ ਆਪਾਂ ਬੋਣ ਕੱਢਣੀ ਹੈ ਇਹਦੀ। ਇਸ ਤਰੀਕੇ ਨਾਲ ਦੇਖੋ, ਇੱਕੋ ਜਿਹੀ ਬੋਣ ਕੱਢਣੀ ਹੈਗੀ। ਇਸ ਚੀਜ਼ ਦਾ ਧਿਆਨ ਰੱਖਣਾ, ਜਿੰਨਾ ਪਰ ਚੌੜਾ ਟਾਂਕਾ ਮਾਰੇ ਉਨੀ ਚੌੜੀ ਬੋਣ ਕੱਢਣੀ ਹੈ, ਜਿਹਨੂੰ ਕਿ ਆਪਾਂ ਪਾਈਪਿੰਗ ਵੀ ਕਹਿ ਦਿੰਦੇ ਹੈਗੇ। ਦੇਖੋ, ਇਸ ਤਰੀਕੇ ਨਾਲ ਪਾਈਪਿੰਗ ਕੱਢ ਦੇਣੀ ਹੈ। ਇੰਨੇ ਚੌੜਾ ਟਾਂਕਾ ਮਾਰੇ ਸੀ, ਉਨੇ ਚੌੜੀ ਪਾਈਪਿੰਗ ਕੱਢਤੀ ਇਹਦੀ। ਇਹ ਜਿਹੜਾ ਕੱਪੜਾ ਜਿਹੜਾ ਦਬਾ ਦਿੱਤਾ ਆਪਾਂ, ਇਹਦੇ ਉੱਪਰਲੀ ਸਾਈਡ ਮੋੜਨਾ ਇਹਨੂੰ। ਉਹ ਆਪਾਂ ਥੱਲੜੇ ਪਾਸੇ ਮੋੜਿਆ ਸੀ, ਉਤਲੀ ਸਾਈਡ ਮੋੜਾਂਗੇ ਤੇ ਇਹਨੂੰ ਇਸ ਤਰੀਕੇ ਨਾਲ ਬਰਾਬਰ ਕਰ ਲੈਣਾ ਇੱਕੋ ਜਿਹਾ। ਜਿਵੇਂ ਇੰਟਰਲੋਕ ਮਾਰੀ, ਸਿੱਧੇ ਵਾਲੇ ਪਾਸੇ ਸਿੱਧਾ ਪਾਸਾ ਜੁੜ ਗਿਆ ਸਹੀ। ਇਹ ਇੱਥੋਂ ਜੋ ਟਾਂਕਾ ਲਾਣਾ ਆਪਾਂ ਪੱਕਾ ਕਰਨਾ ਟਾਂਕੇ ਨੂੰ। ਇਹਦੀ ਵੀ ਹੁਣ ਕਿਨਾਰੀ ਟਾਂਕਾ ਮਾਰਾਂਗੇ। ਆਹ ਚੀਜ਼ ਜਿਹੜੀ ਬਰਾਬਰ ਹੋਣੀ ਚਾਹੀਦੀ ਹੈ, ਘੱਟ ਵੱਧ ਨਹੀਂ ਹੋਣੀ ਚਾਹੀਦੀ ਗੀ।
ਜਿਹੜਾ ਫਾਲਤੂ ਕੱਪੜੇ ਦੀ cutting ਕਰ ਦੇਣੀ ਹੈ। ਇਸ ਤਰੀਕੇ ਨਾਲ ਵੀ ਮੋਬਾਈਲ ਜੇਬ ਲਗਾਉਣੀ ਹੈਗੀ। ਇਹਦੇ 'ਚ ਮੋਬਾਈਲ ਪਾ ਕੇ ਦੇਖੋ, ਮੋਬਾਈਲ ਪੈ ਜਾਊਗਾ ਆਰਾਮ ਨਾਲ। ਇਸ ਤਰੀਕੇ ਨਾਲ ਮੋਬਾਈਲ ਪੈ ਜਾਂਦਾ ਵਿੱਚ ਇਹਦੇ। ਆਉਣ ਵਾਲੀ ਵੀਡੀਓ ਤੁਹਾਨੂੰ ਦੱਸਾਂਗੇ ਸਾਹਮਣੇ ਜੇਬ ਲਗਾਉਣ ਦਾ ਤਰੀਕਾ, ਕਿਸ ਤਰੀਕੇ ਨਾਲ pant ਦੀ ਜੇਬ ਲੱਗਦੀ ਹੈ, ਉਹਦੇ ਬਾਰੇ ਦੱਸਾਂਗੇ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।